ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਿਲੌਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਮੱਟੀ ਨਾਂ ਦਾ ਗੈਂਗਸਟਰ, ਜਿਸ ਕੋਲੋਂ 2 ਲੱਖ ਡਰੱਗ ਮਨੀ, ਇੱਕ ਰਿਵਾਲਵਰ ਅਤੇ ਸੱਤ ਜਿੰਦਾ ਕਾਰਤੂਸ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਮੁੱਖ ਅਫਸਰ ਸੰਜੀਵ ਕਪੂਰ ਅਤੇ ਡੀਐਸਪੀ ਸਰਵਨ ਸਿੰਘ ਬੱਲ ਜੀ ਵੱਲੋਂ ਦੱਸਿਆ ਗਿਆ ਹੈ ਕਿ ਇਸ ਸ਼ਖਸ ਦੇ ਉੱਤੇ ਵੱਖ-ਵੱਖ ਧਾਰਾਵਾਂ ਦੇ ਤਹਿਤ 17 ਮੁਕੱਦਮੇ ਦਰਜ ਕੀਤੇ ਗਏ ਸਨ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ। ਸਾਡੇ ਚੈਨਲ ਨੂੰ ਸਭ ਤੋਂ ਪਹਿਲਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨਾਲ ਰਿਗਾਰਡਿੰਗ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਉਸ ਸੰਬੰਧ ਵਿੱਚ ਇਹ ਗੈਂਗਸਟਰ ਜਿਹੜਾ ਹੈਗਾ ਮੱਟੀ, ਸੁਖਦੀਪ ਸਿੰਘ ਮੱਟੀ, ਪਿੰਡ ਸ਼ੋਕਰਾਂ ਦਾ ਰਹਿਣ ਵਾਲਾ ਹੈਗਾ। ਇੱਥੇ ਆਲਰੇਡੀ ਜਿਹੜੀਆਂ ਉਹ 17 ਐਫਆਈਆਰਾਂ ਜਿਹੜੀਆਂ ਵੱਖ-ਵੱਖ ਲੜਾਈਆਂ ਝਗੜਿਆਂ ਦੀਆਂ, 307 ਦੀਆਂ, ਨਸ਼ੇ ਨਾਲ ਸੰਬੰਧਿਤ ਐਫਆਈਆਰਾਂ, ਐਕਸਾਈਜ਼ ਨਾਲ ਸੰਬੰਧਿਤ, ਚੀਟਿੰਗ ਨਾਲ ਸੰਬੰਧਿਤ ਐਫਆਈਆਰਾਂ ਦਰਜ ਨੇ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਲੜਾਈਆਂ ਝਗੜਿਆਂ ਦੇ ਵਿੱਚ ਇੱਥੇ ਇਸ ਏਰੀਏ ਦੇ ਵਿੱਚ ਨਾਮੀ ਗੈਂਗਸਟਰ ਰਿਹਾ। ਇਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਇਸ ਕੋਲੋਂ 32 ਬੋਰ ਦਾ ਇੱਕ ਪਿਸਟਲ, ਸੱਤ ਜਿੰਦਾ ਰੌਂਦ, ਮੈਗਜ਼ੀਨ, 31 ਗ੍ਰਾਮ ਹੀਰੋਇਨ ਅਤੇ 2 ਲੱਖ ਡਰੱਗ ਮਨੀ ਜਿਹੜੀ ਆ ਉਹ ਰਿਕਵਰ ਕੀਤੀ ਹੈ।
ਜੀ ਸਰ, ਇਹ ਕਾਬੂ ਕਿੱਥੋਂ ਕੀਤਾ ਹੈ?
ਇਹ ਕਾਬੂ ਅਸੀਂ ਲੋਕਲ ਸਿਟੀ ਫਿਲੌਰ ਤੋਂ ਹੀ ਇਹਨੂੰ ਕਾਬੂ ਕੀਤਾ ਕਿ ਨਜ਼ਦੀਕ ਕਚਹਿਰੀਆਂ ਤੋਂ।
ਸਰ, ਇੱਥੇ ਕਿੰਨੇ ਕੁ ਮੁਕੱਦਮੇ ਸਰ ਦਰਜ ਹੈਗੇ ਨੇ?
ਇਸ ਤੇ ਆਲਰੇਡੀ ਜਿਹੜੇ ਉਹ 17 ਐਫਆਈਆਰ ਦਰਜ ਸਨ ਅਤੇ 18ਵੀਂ ਐਫਆਈਆਰ ਜਿਹੜੀ ਹੈਗੀ ਹੈ 154 ਨੰਬਰ ਜਿਹੜੀ ਹੈ, ਹੁਣ ਅਸੀਂ ਆਰਮਸ ਐਕਟ ਅਤੇ ਐਨਡੀਪੀਐਸ ਐਕਟ ਤਹਿਤ ਜਿਹੜੀ ਉਹ ਦਰਜ ਕੀਤੀ ਹੈ।
ਸਰ, ਇਹ 17 ਵਿੱਚ ਕੁਝ ਬਰੀ ਵੀ ਹੈਗਾ ਕਿ ਰਨਿੰਗ ਕਰੀਆਂ ਗਈਆਂ?
ਇਹ ਕੁਝ ਦੇ ਪੁਰਾਣੇ ਮੁਕੱਦਮੇ ਨੇ, ਕੁਝ ਦੇ ਵਿੱਚ ਇਹ ਸਜ਼ਾ, ਕੁਝ ਬਰੀ, ਕੁਝ ਜਿਹੜੇ ਆ ਉਹ ਚੱਲ ਰਹੇ ਨੇ, ਮਾਨਯੋਗ ਅਦਾਲਤ, ਵੱਖ-ਵੱਖ ਮਾਨਯੋਗ ਅਦਾਲਤਾਂ ਵਿੱਚ ਚੱਲ ਰਹੇ ਨੇ।
ਠੀਕ ਹੈ ਸਰ, ਕੋਈ ਰਿਮਾਂਡ ਵਗੈਰਾ ਲਿਆ ਸਰ?
ਹਾਂਜੀ, ਇਹਦਾ ਰਿਮਾਂਡ ਲੈ ਕੇ ਅਸੀਂ ਇਹਦੇ ਜਿਹੜੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਆ, ਇਹ ਜਿਹੜਾ ਪਿਸਟਲ ਇਹ ਕਿੱਥੋਂ ਲੈ ਕੇ ਆਇਆ ਤੇ ਕਦੋਂ ਲੈ ਕੇ ਆਇਆ ਸੀ ਤੇ ਇਹ ਜਿਹੜਾ ਨਸ਼ਾ ਇਹਦੇ ਕੋਲ ਬਰਾਮਦ ਹੋਇਆ ਉਹ ਇਹ ਕਿੱਥੋਂ ਖਰੀਦ ਕਰਦਾ ਤੇ ਕਿੱਥੇ ਵੇਚਦਾ, ਇਹ ਸਾਰੇ ਇਹਦੇ ਲਿੰਕਸ ਜਿਹੜੇ ਉਹ ਕਲੀਅਰ ਕੀਤੇ ਜਾਣ।
ਸਰ, ਇਸ ਵੈਪਨ ਨਾਲ ਕੋਈ ਵਾਰਦਾਤ ਵਗੈਰਾ?
ਇਹ ਜਦੋਂ ਹੁਣ ਦੋ ਇਹਨੂੰ ਰਿਮਾਂਡ ਦੌਰਾਨ ਇਹਦੇ ਜਿਹੜਾ ਵੈਪਨ ਕਿਸੇ ਚੀਜ਼ ਕੋਈ ਵਾਰਦਾਤ ਕੀਤੀ ਆ, ਇਹ ਵੀ ਦੌਰਾਨੇ ਇਹਦੇ ਰਿਮਾਂਡ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਜਿਹੜਾ ਸਾਹਮਣੇ ਆਵੇਗਾ।
ਕੋਈ ਵਾਹਨ ਵੀ?
ਵਾਹਨ ਇਹਦੇ ਕੋਲ ਇੱਕ ਐਕਸਯੂਵੀ ਗੱਡੀ ਜਿਹੜੀ ਆ ਉਹ ਫੜੀ ਗਈ ਹੈ ਮਹਿੰਦਰਾ ਦੀ, ਉਹ ਵੀ ਬਰਾਮਦ ਕੀਤੀ ਹੈ।
ਆਪਣੀ ਹੈ ਜਾਂ ਚੋਰੀ ਦੀ ਹੈ ਸਰ?
ਹਾਲ ਦੀ ਘੜੀ ਇਹਦੀ ਵੈਰੀਫਿਕੇਸ਼ਨ ਕਰਾਂਗੇ ਜੀ ਸਰ।
ਸਰ, ਮੱਟੀ ਕਿਸੇ ਕੇਸ ਭਗੌੜਾ ਵੀ ਸੀ?
ਨਹੀਂ, ਹਜੇ ਇਹਦੇ ਬਾਰੇ ਜਿਹੜਾ ਇਹਦੇ ਹੁਣ ਅਸੀਂ ਕਲੀਅਰ ਕਰਾਂਗੇ ਵੀ ਕਿਸੇ ਫਰਦਰ ਇਹ ਕੋਈ ਕਿਸੇ ਮੁਕੱਦਮੇ 'ਚ ਪੀਓ ਨਹੀਂ ਹੈਗਾ, ਪਰ ਜੇ ਬੇਲ ਜੰਪ ਵਗੈਰਾ ਕੋਰਟ 'ਚੋਂ ਕੀਤਾ ਹੋਇਆ ਉਹਦਾ ਉਹ ਕਲੀਅਰ ਕਰ ਲਾਂਗੇ।